ਮੇਰਾ ਸਹੁਰਾ ਮੇਰੇ ਪਤੀ ਨੂੰ ਨਫ਼ਰਤ ਕਰਦਾ ਸੀ, ਇਸ ਲਈ ਜਾਇਦਾਦ ਦੇ ਲਾਲਚ ਵਿੱਚ ਪਤੀ ਨੂੰ ਛੱਡ ਕੇ ਮੈਂ ਸਹੁਰੇ ਦੇ ਨਾਲ ਰਾਤ ਗੁਜ਼ਾਰਨ ਚਲੀ ਗਈ। ਜਦੋਂ ਕਮਰੇ ਵਿੱਚ ਦਾਖਲ ਹੋਈ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਸਹੁਰੇ ਦੇ ਨਾਲ ਨਾਲ ਉੱਥੇ ਤਾਂ ਮੈਂ ਕਾਲੇ ਰੰਗ ਦੀ ਖੂਬਸੂਰਤ ਜਿਹੀ ਨਾਈਟੀ ਪਹਿਨ ਰੱਖੀ ਸੀ ਅਤੇ ਆਖਰੀ ਨਜ਼ਰ ਖੁਦ ਨੂੰ ਸ਼ੀਸ਼ੇ ਵਿੱਚ ਦੇਖਿਆ ਤਾਂ ਬੁੱਲ੍ਹਾਂ ਤੇ ਗੂੜ੍ਹੇ ਰੰਗ ਦੀ ਲਿਪਸਟਿਕ ਤੇ ਖੁੱਲੇ ਹੋਏ ਵਾਲ ਮੇਰੀ ਖੂਬਸੂਰਤੀ ਨੂੰ ਹੋਰ ਵੀ ਨਿਖਾਰ ਰਹੇ ਸੀ। ਮੈਨੂੰ ਵਿਸ਼ਵਾਸ ਸੀ ਕਿ ਕੋਈ ਵੀ ਮਰਦ ਮੈਨੂੰ ਇਸ ਤਰ੍ਹਾਂ ਦੇਖ ਕੇ ਖੁਦ ਆਪਣੇ ਆਪ ਮੇਰਾ ਦੀਵਾਨਾ ਹੋ ਸਕਦਾ ਹੈ, ਤਾਂ ਫਿਰ ਮੇਰਾ ਸਹੁਰਾ ਜੋ ਸੱਠ ਸਾਲ ਦੀ ਉਮਰ ਵਿੱਚ ਸੀ ਅਤੇ ਬਹੁਤ ਸਮੇਂ ਤੋਂ ਇਕੱਲੇ ਜ਼ਿੰਦਗੀ ਗੁਜ਼ਾਰ ਰਹੇ ਸੀ, ਉਹ ਕਿਉਂ ਨਾ ਮੇਰੇ ਕਾਬੂ ਵਿੱਚ ਆਉਂਦੇ। ਇੱਕ ਔਰਤ ਦੇ ਲਈ ਕਿਸੇ ਮਰਦ ਨੂੰ ਬਹਿਕਾਉਣਾ ਜ਼ਿਆਦਾ ਮੁਸ਼ਕਿਲ ਨਹੀਂ ਹੁੰਦਾ, ਤੇ ਫਿਰ ਇੱਕ ਅਜਿਹਾ ਮਰਦ ਜਿਸ ਦੀ ਪਤਨੀ ਨੂੰ ਦੁਨੀਆ ਤੋਂ ਗਏ ਬਹੁਤ ਸਮਾਂ ਹੋ ਚੁੱਕਿਆ ਸੀ, ਉਸ ਦੇ ਜਜ਼ਬਾਤਾਂ ਨੂੰ ਜਗਾਉਣਾ ਇੰਨਾ ਮੁਸ਼ਕਿਲ ਕੰਮ ਨਹੀਂ ਸੀ। ਇਹੀ ਸੋਚ ਕੇ ਮੈਂ ਆਪਣੇ ਆਪ ਨੂੰ ਤਿਆਰ ਕੀਤਾ ਸੀ। ਮੈਂ ਉਹ ਚਿੰਗਾਰੀ ਸੀ ਜੋ ਕਿਸੇ ਵੀ ਮਰਦ ਦੇ ਦਿਲ ਵਿੱਚ ਜਜ਼ਬਾਤ ਦੀ ਅੱਗ ਲਗਾ ਸਕਦੀ ਸੀ। ਮੈਨੂੰ ਪੂਰਾ ਵਿਸ਼ਵਾਸ ਸੀ ਕਿ ਅੱਜ ਦੀ ਰਾਤ ਮੈਂ ਆਪਣਾ ਮਕਸਦ ਹਾਸਿਲ ਕਰ ਲਵਾਂਗੀ ਅਤੇ ਆਪਣੇ ਸਹੁਰੇ ਨੂੰ ਆਪਣਾ ਦੀਵਾਨਾ ਬਣਾ ਕੇ ਹੀ ਰਹਾਂਗੀ। ਇੱਕ ਵਾਰ ਬੁੱਢਾ ਮੇਰੇ ਹੁਸਨ ਦੇ ਜਾਲ ਵਿੱਚ ਫਸ ਗਿਆ ਤਾਂ ਇਹ ਸਾਰੀ ਜਾਇਦਾਦ ਖੁਦ ਆਪਣੇ ਆਪ ਮੇਰੀ ਝੋਲੀ ਵਿੱਚ ਆ ਜਾਂਦੀ। ਮੈਂ ਇੱਕ ਤਾਰੀਫ ਦੀ ਨਜ਼ਰ ਆਪਣੇ ਉੱਪਰ ਰੱਖਦੇ ਹੋਏ ਜੂਸ ਦਾ ਗਿਲਾਸ ਚੁੱਕਿਆ ਤੇ ਇੱਕ ਨਸ਼ੇ ਦੀ ਗੋਲੀ ਕੱਢ ਕੇ ਉਸ ਵਿੱਚ ਮਿਲਾ ਦਿੱਤੀ। ਮੈਂ ਸੋਚ ਲਿਆ ਸੀ, ਜੇਕਰ ਉਹ ਆਸਾਨੀ ਨਾਲ ਮੇਰੇ ਕਾਬੂ ਵਿੱਚ ਨਾ ਆਇਆ ਤਾਂ ਇਹ ਨਸ਼ੇ ਦੀ ਗੋਲੀ ਮੇਰਾ ਕੰਮ ਆਸਾਨ ਕਰ ਦੇਵੇਗੀ, ਫਿਰ ਸਭ ਕੁਝ ਮੇਰਾ ਹੋ ਜਾਵੇਗਾ। ਇਹੀ ਸੋਚ ਕੇ ਮੇਰੇ ਚਿਹਰੇ ਤੇ ਇੱਕ ਹੱਸੀ ਆ ਗਈ ਸੀ। ਮੈਨੂੰ ਇਸ ਤਰ੍ਹਾਂ ਦੇਖ ਕੇ ਮੇਰੇ ਬੁੱਢੇ ਸਹੁਰੇ ਦਾ ਕੀ ਹਾਲ ਹੋਏਗਾ? ਮੈਨੂੰ ਯਕੀਨ ਸੀ ਉਹ ਖੁਦ ਹੀ ਮੇਰੇ ਪੈਰਾਂ ਵਿੱਚ ਇਸ ਤਰ੍ਹਾਂ ਬੈਠੇਗਾ। ਇਹ ਸਭ ਕੁਝ ਮੈਂ ਸਿਰਫ ਜਾਇਦਾਦ ਦੇ ਲਈ ਕਰ ਰਹੀ ਸੀ, ਉਹ ਜਾਇਦਾਦ ਜਿਸ ਦੀ ਖਾਤਰ ਮੈਂ ਉਸਦੇ ਮੁੰਡੇ ਨਾਲ ਵਿਆਹ ਕਰਨ ਦੀ ਗਲਤੀ ਕੀਤੀ ਸੀ। ਪੈਸਾ ਉਹ ਚੀਜ਼ ਹੈ ਜੋ ਇਨਸਾਨ ਨੂੰ ਕੁਝ ਵੀ ਕਰਨ ਤੇ ਮਜਬੂਰ ਕਰ ਦਿੰਦਾ ਹੈ, ਜਿਸ ਨੂੰ ਹਾਸਿਲ ਕਰਨ ਦੇ ਲਈ ਇਨਸਾਨ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ, ਅਤੇ ਮੈਂ ਵੀ ਇਸ ਪੈਸੇ ਦੇ ਪਿੱਛੇ ਪਾਗਲ ਸੀ। ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਮੀ ਪੈਸਾ ਸੀ ਅਤੇ ਹੁਣ ਮੈਂ ਕਿਸੇ ਵੀ ਸੂਰਤ ਉਸ ਨੂੰ ਖੁਦ ਤੋਂ ਦੂਰ ਨਹੀਂ ਕਰਨਾ ਚਾਹੁੰਦੀ ਸੀ, ਫਿਰ ਚਾਹੇ ਉਸ ਦੇ ਲਈ ਮੈਨੂੰ ਆਪਣੇ ਸਹੁਰੇ ਦੇ ਨਾਲ ਹੀ ਕਿਉਂ ਨਾ ਸੌਣਾ ਪੈਂਦਾ। ਮੈਂ ਆਪਣੇ ਸਹੁਰੇ ਦੀ ਪਿੱਠ ਤੇ ਖੰਜਰ ਮਾਰਨ ਨੂੰ ਵੀ ਤਿਆਰ ਸੀ। ਅੱਜ ਦੀ ਰਾਤ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੰਦੀ। ਉਹ ਸਭ ਕੁਝ ਮੈਨੂੰ ਹਾਸਿਲ ਹੋਣ ਵਾਲਾ ਸੀ ਜੋ ਮੈਂ ਚਾਹੁੰਦੀ ਸੀ। ਮੈਂ ਘੜੀ ਵੱਲ ਦੇਖਿਆ ਤਾਂ ਰਾਤ ਦੇ ਦੋ ਵੱਜ ਰਹੇ ਸੀ। ਮੈਨੂੰ ਵਿਸ਼ਵਾਸ ਸੀ ਕਿ ਇਸ ਸਮੇਂ ਇੱਕ ਵੱਡੇ ਜਿਹੇ ਬੰਗਲੇ ਵਿੱਚ ਮੇਰੇ ਅਤੇ ਮੇਰੇ ਸਹੁਰੇ ਦੇ ਇਲਾਵਾ ਕੋਈ ਨਹੀਂ ਹੈ, ਕਿਉਂਕਿ ਸਾਰੇ ਨੌਕਰ ਰਾਤ ਦੇ ਦਸ ਵਜੇ ਹੀ ਆਪਣੇ ਕੁਆਟਰ ਵਿੱਚ ਚਲੇ ਜਾਂਦੇ ਸੀ। ਜੂਸ ਦਾ ਗਿਲਾਸ ਹੱਥ ਵਿੱਚ ਲੈ ਕੇ ਛੋਟੇ-ਛੋਟੇ ਕਦਮ ਚੁੱਕਦੀ ਮੈਂ ਆਪਣੇ ਸਹੁਰੇ ਦੇ ਕਮਰੇ ਦੇ ਦਰਵਾਜ਼ੇ ਤੇ ਪਹੁੰਚੀ ਸੀ। ਹੱਥ ਲਗਾਉਂਦੇ ਹੀ ਦਰਵਾਜ਼ਾ ਖੁੱਲਦਾ ਚਲਾ ਗਿਆ ਸੀ। ਮੈਨੂੰ ਲੱਗ ਰਿਹਾ ਸੀ ਕਿ ਕਿਸਮਤ ਦੀ ਦੇਵੀ ਅੱਜ ਪੂਰੀ ਤਰ੍ਹਾਂ ਮੇਰੇ ਤੇ ਮਿਹਰਬਾਨ ਹੈ।
ਪਰ ਜਿਵੇਂ ਹੀ ਮੈਂ ਕਮਰੇ ਵਿੱਚ ਦਾਖਲ ਹੋਈ, ਮੇਰੇ ਸਿਰ ਤੇ ਅਸਮਾਨ ਡਿੱਗ ਪਿਆ। ਕਮਰੇ ਦੇ ਅੰਦਰ ਦਾ ਮੰਜ਼ਰ ਦੇਖ ਕੇ ਮੇਰੀਆਂ ਅੱਖਾਂ ਦੇ ਅੱਗੇ ਹਨੇਰਾ ਜਿਹਾ ਛਾ ਗਿਆ ਸੀ, ਕਿਉਂਕਿ ਮੇਰੇ ਸਹੁਰੇ ਦੇ ਨਾਲ-ਨਾਲ ਉੱਥੇ ਤਾਂ ਵੱਡਾ ਜਿਹਾ ਬੰਗਲਾ, ਕਰੋੜਾਂ ਦੀ ਜਾਇਦਾਦ, ਲਗਜ਼ਰੀ ਗੱਡੀਆਂ, ਬੈਂਕ ਬੈਲੈਂਸ, ਕੀ ਕੁਝ ਨਹੀਂ ਸੀ। ਪਰ ਜੋ ਕੁਝ ਵੀ ਸੀ ਮੇਰੇ ਸਹੁਰੇ ਦਾ ਸੀ ਅਤੇ ਇਹੀ ਇੱਕ ਵਾਰ ਮੇਰੇ ਦਿਲ ਨੂੰ ਚੀਰਨ ਦੇ ਲਈ ਬਹੁਤ ਸੀ। ਮੈਂ ਇਸ ਗਲਤਫਹਿਮੀ ਵਿੱਚ ਆਪਣੇ ਪਤੀ ਨਾਲ ਵਿਆਹ ਕਰ ਲਿਆ ਸੀ ਕਿ ਉਹ ਇੱਕ ਕਰੋੜਪਤੀ ਆਦਮੀ ਹੈ, ਪਰ ਵਿਆਹ ਦੇ ਅਗਲੇ ਹੀ ਦਿਨ ਮੈਨੂੰ ਆਪਣੇ ਪਤੀ ਦੀ ਹੈਸੀਅਤ ਦਾ ਅੰਦਾਜ਼ਾ ਹੋ ਗਿਆ ਸੀ ਤੇ ਆਪਣੇ ਫੈਸਲੇ ਤੇ ਪਛਤਾਵਾ ਹੋਣ ਲੱਗਿਆ ਸੀ ਕਿ ਕਾਸ਼ ਕਿ ਵਿਆਹ ਤੋਂ ਪਹਿਲਾਂ ਮੈਨੂੰ ਪਤਾ ਹੁੰਦਾ ਇਹ ਸਭ ਕੁਝ ਮੇਰੇ ਸਹੁਰੇ ਦੇ ਨਾਮ ਤੇ ਹੈ ਅਤੇ ਮੇਰਾ ਸਹੁਰਾ ਮੇਰੇ ਪਤੀ ਨੂੰ ਹੱਦ ਤੋਂ ਜ਼ਿਆਦਾ ਨਫ਼ਰਤ ਕਰਦਾ ਹੈ, ਤਾਂ ਮੈਂ ਆਪਣੇ ਪਤੀ ਦੀ ਬਜਾਏ ਆਪਣੇ ਬੁੱਢੇ ਸਹੁਰੇ ਨਾਲ ਵਿਆਹ ਰਚਾ ਲੈਂਦੀ, ਕਿਉਂਕਿ ਮੇਰਾ ਮਕਸਦ ਤਾਂ ਸਿਰਫ ਤੇ ਸਿਰਫ ਪੈਸਾ ਹਾਸਲ ਕਰਨਾ ਸੀ। ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ, ਕਿਉਂਕਿ ਮੇਰਾ ਵਿਆਹ ਹੋ ਚੁੱਕਿਆ ਸੀ ਅਤੇ ਮੇਰਾ ਪਤੀ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹ ਕਿਸੇ ਵੀ ਸੂਰਤ ਮੈਨੂੰ ਛੱਡਣ ਵਾਲਾ ਨਹੀਂ ਸੀ ਅਤੇ ਉਸ ਤੋਂ ਤਲਾਕ ਲੈ ਕੇ ਵੀ ਮੈਨੂੰ ਕੁਝ ਹਾਸਲ ਹੋਣ ਵਾਲਾ ਨਹੀਂ ਸੀ। ਵਿਆਹ ਦੇ ਅਗਲੇ ਦਿਨ ਹੀ ਜਿਸ ਤਰ੍ਹਾਂ ਡਾਈਨਿੰਗ ਟੇਬਲ ਤੇ ਮੇਰੇ ਸਹੁਰੇ ਨੇ ਮੇਰੇ ਪਤੀ ਨੂੰ ਸਾਰੇ ਨੌਕਰਾਂ ਦੇ ਸਾਹਮਣੇ ਗੱਲਾਂ ਸੁਣਾਈਆਂ ਸੀ, ਮੈਨੂੰ ਅੰਦਾਜ਼ਾ ਹੋ ਗਿਆ ਸੀ ਇਸ ਘਰ ਵਿੱਚ ਮੇਰੇ ਪਤੀ ਦੀ ਕੀ ਹੈਸੀਅਤ ਹੈ। ਮੇਰੇ ਸਹੁਰੇ ਨੇ ਤਾਂ ਨੌਕਰਾਂ ਦੀ ਮੌਜੂਦਗੀ ਦਾ ਵੀ ਕੋਈ ਅਹਿਸਾਸ ਨਹੀਂ ਕੀਤਾ ਸੀ ਅਤੇ ਮੇਰਾ ਪਤੀ ਸਿਰ ਝੁਕਾ ਕੇ ਖੜਾ ਰਿਹਾ ਅਤੇ ਉਸੇ ਸਮੇਂ ਮੇਰੇ ਦਿਲ ਵਿੱਚ ਇਹ ਗੱਲ ਬੈਠ ਗਈ ਸੀ ਕਿ ਜਦੋਂ ਇਸ ਘਰ ਵਿੱਚ ਮੇਰੇ ਪਤੀ ਦੀ ਹੀ ਕੋਈ ਹੈਸੀਅਤ ਨਹੀਂ ਹੈ, ਤਾਂ ਭਲਾ ਇਸ ਘਰ ਵਿੱਚ ਮੇਰੀ ਕੀ ਹੈਸੀਅਤ ਹੋਵੇਗੀ, ਮੇਰਾ ਕੀ ਸਨਮਾਨ ਹੋਵੇਗਾ। ਪਰ ਮੇਰਾ ਸਹੁਰਾ ਮੇਰੇ ਪਤੀ ਨਾਲ ਅਜਿਹਾ ਵਿਵਹਾਰ ਕਿਉਂ ਰੱਖਦਾ ਸੀ, ਇਹ ਗੱਲ ਮੈਨੂੰ ਪਤਾ ਨਹੀਂ ਸੀ। ਮੈਂ ਸੋਚਿਆ ਕਿ ਪਤਾ ਕਰਨ ਦੀ ਕੋਸ਼ਿਸ਼ ਕਰਦੀ ਹਾਂ ਕਿ ਮੇਰੇ ਪਤੀ ਅਤੇ ਸਹੁਰੇ ਵਿਚਕਾਰ ਕੀ ਸਮੱਸਿਆ ਹੈ, ਕਿਉਂ ਮੇਰਾ ਸਹੁਰਾ ਆਪਣੇ ਮੁੰਡੇ ਨੂੰ ਇੰਨੀ ਨਫ਼ਰਤ ਕਰਦਾ ਹੈ। ਆਖਰ ਕਿਸੇ ਤਰ੍ਹਾਂ ਇਹ ਮਾਮਲਾ ਸੁਲਝ ਜਾਂਦਾ ਤਾਂ ਸਾਰੀ ਜਾਇਦਾਦ ਖੁਦ ਆਪਣੇ ਆਪ ਮੇਰੇ ਪਤੀ ਦੇ ਨਾਮ ਆ ਜਾਂਦੀ, ਕਿਉਂਕਿ ਉਹ ਆਪਣੇ ਬਾਪ ਦਾ ਇਕਲੌਤਾ ਮੁੰਡਾ ਸੀ ਅਤੇ ਇਹੀ ਜਾਣਨ ਲਈ ਮੈਂ ਕੋਸ਼ਿਸ਼ ਸ਼ੁਰੂ ਕਰ ਦਿੱਤੀ ਸੀ। ਕਦੇ ਮੈਂ ਘਰ ਦੇ ਨੌਕਰਾਂ ਨੂੰ ਸਵਾਲ ਜਵਾਬ ਕਰਦੀ ਤਾਂ ਕਦੇ ਆਪਣੇ ਪਤੀ ਨੂੰ ਖਰੀਦਣ ਦੀ ਕੋਸ਼ਿਸ਼ ਕਰਦੀ, ਪਰ ਨੌਕਰਾਂ ਨੂੰ ਤਾਂ ਕੁਝ ਵੀ ਪਤਾ ਨਹੀਂ ਸੀ। ਸਾਰੇ ਇਹੀ ਗੱਲ ਕਹਿੰਦੇ ਹਨ ਕਿ ਵੱਡੇ ਸਾਹਿਬ ਗੁੱਸੇ ਦੇ ਬਹੁਤ ਤੇਜ਼ ਹਨ ਤੇ ਉਹ ਛੋਟੇ ਸਾਹਿਬ ਨਾਲ ਹਮੇਸ਼ਾ ਹੀ ਇਸ ਤਰ੍ਹਾਂ ਹੀ ਗੱਲ ਕਰਦੇ ਹਨ। ਅਤੇ ਜਦੋਂ ਪਤੀ ਨਾਲ ਇਸ ਬਾਰੇ ਵਿੱਚ ਗੱਲ ਕਰਦੀ ਤਾਂ ਮੇਰਾ ਪਤੀ ਆਪਣੇ ਆਪ ਦੇ ਬਾਰੇ ਵਿੱਚ ਇੱਕ ਸ਼ਬਦ ਵੀ ਸੁਣਨਾ ਪਸੰਦ ਨਹੀਂ ਕਰਦਾ ਸੀ। ਜਦੋਂ ਵੀ ਮੈਂ ਆਪਣੇ ਸਹੁਰੇ ਦੀ ਚਰਚਾ ਕਰਦੀ ਤਾਂ ਮੇਰਾ ਪਤੀ ਗੁੱਸੇ ਨਾਲ ਬਾਹਰ ਨਿਕਲ ਜਾਂਦਾ। ਮੈਂ ਨਾ ਉਮੀਦ ਨਾਲ ਰਹਿ ਜਾਂਦੀ।
ਜਿਵੇਂ-ਜਿਵੇਂ ਸਮਾਂ ਲੰਘ ਰਿਹਾ ਸੀ, ਮੇਰੇ ਅੰਦਰ ਗੁੱਸਾ ਵੱਧਦਾ ਹੀ ਜਾ ਰਿਹਾ ਸੀ। ਛੋਟੀ-ਛੋਟੀ ਚੀਜ਼ਾਂ ਲਈ ਮੈਂ ਤਰਸਣ ਲੱਗੀ ਸੀ, ਪਰ ਮੇਰਾ ਪਤੀ ਆਪਣੇ ਹੀ ਬਾਪ ਦੇ ਕਾਰੋਬਾਰ ਦੇ ਵਿੱਚ ਮਾਮੂਲੀ ਜਿਹਾ ਵਰਕਰ ਸੀ ਅਤੇ ਉਸ ਕੋਲ ਮੇਰੇ ਤੇ ਲੁਟਾਉਣ ਲਈ ਕੋਈ ਵੀ ਪੈਸਾ ਨਹੀਂ ਸੀ। ਉਸ ਨੂੰ ਬਸ ਤਨਖਾਹ ਹੀ ਮਿਲਦੀ ਸੀ, ਜੋ ਉਹ ਮਹੀਨੇ ਦੇ ਮਹੀਨੇ ਖਰਚ ਕਰ ਦਿੰਦਾ ਸੀ। ਮੈਂ ਆਪਣੇ ਪਤੀ ਨੂੰ ਜਦੋਂ ਵੀ ਕਿਸੇ ਚੀਜ਼ ਦੀ ਜਿੱਦ ਕਰਦੀ ਤਾਂ ਮੇਰਾ ਪਤੀ ਹਿਸਾਬ ਕਿਤਾਬ ਲਗਾਉਣ ਬੈਠ ਜਾਂਦਾ ਕਿ ਉਹ ਚੀਜ਼ ਉਸ ਦੀ ਤਨਖਾਹ ਵਿੱਚ ਆ ਵੀ ਸਕਦੀ ਹੈ ਜਾਂ ਨਹੀਂ, ਅਤੇ ਇਹੀ ਗੱਲ ਮੇਰੇ ਸਰੀਰ ਵਿੱਚ ਅੱਗ ਲਗਾਉਣ ਲਈ ਕਾਫੀ ਹੁੰਦੀ ਸੀ। ਦਿਨ ਗੁਜ਼ਰਨ ਦੇ ਨਾਲ-ਨਾਲ ਮੇਰੇ ਅੰਦਰ ਬੇਚੈਨੀ ਵੱਧਦੀ ਹੀ ਜਾ ਰਹੀ ਸੀ। ਕਹਿਣ ਨੂੰ ਤਾਂ ਮੈਂ ਮਹਿਲ ਵਿੱਚ ਰਹਿੰਦੀ ਸੀ, ਪਰ ਮੇਰੀ ਔਕਾਤ ਨੌਕਰਾਂ ਵਰਗੀ ਹੀ ਸੀ। ਨਾ ਹੀ ਪਹਿਨਣ ਲਈ ਚੰਗੇ ਕੱਪੜੇ ਸੀ ਅਤੇ ਨਾ ਹੀ ਘਰ ਦੇ ਨੌਕਰ ਮੇਰੀ ਕੋਈ ਗੱਲ ਮੰਨਦੇ ਸੀ। ਜੇਕਰ ਘਰ ਵਿੱਚ ਕਿਸੇ ਦਾ ਸਿੱਕਾ ਚੱਲਦਾ ਸੀ ਤਾਂ ਉਹ ਮੇਰੇ ਸਹੁਰੇ ਦਾ ਸੀ। ਖਾਣਾ ਤੱਕ ਉਸ ਦੀ ਮਰਜ਼ੀ ਨਾਲ ਹੀ ਬਣਦਾ ਸੀ ਤੇ ਉਹੀ ਸਭ ਕੁਝ ਮੈਨੂੰ ਵੀ ਖਾਣਾ ਪੈਂਦਾ। ਜੋ ਸਹੁਰਾ ਹੁਕਮ ਦੇ ਦਿਆ ਕਰਦਾ ਸੀ, ਉਹ ਹੁਕਮ ਪੱਥਰ ਦੀ ਲਕੀਰ ਹੋਇਆ ਕਰਦਾ ਸੀ। ਇਸ ਗੱਲ ਨੂੰ ਲੈ ਕੇ ਕਦੇ ਮੈਂ ਆਪਣੇ ਪਤੀ ਨਾਲ ਲੜਾਈ ਕਰਦੀ ਤਾਂ ਉਹ ਕਹਿੰਦਾ ਕਿ ਜੇਕਰ ਤੂੰ ਇੱਥੇ ਗੁਜ਼ਾਰਾ ਨਹੀਂ ਕਰ ਸਕਦੀ ਤਾਂ ਅਸੀਂ ਕਿਰਾਏ ਦੇ ਘਰ ਵਿੱਚ ਚੱਲਦੇ ਹਾਂ। ਇਹ ਗੱਲ ਸੁਣ ਕੇ ਤਾਂ ਮੇਰਾ ਦਿਮਾਗ ਹੋਰ ਵੀ ਖਰਾਬ ਹੋ ਜਾਂਦਾ ਅਤੇ ਮੈਂ ਸਾਫ਼ ਮਨਾ ਕਰ ਦਿੰਦੀ ਅਤੇ ਫਿਰ ਚੁੱਪ ਹੋ ਕੇ ਬੈਠ ਜਾਂਦੀ। ਘੱਟ ਤੋਂ ਘੱਟ ਰਹਿਣ ਲਈ ਇਹ ਆਲੀਸ਼ਾਨ ਘਰ ਤਾਂ ਮਿਲਿਆ ਹੋਇਆ ਸੀ ਅਤੇ ਮੈਂ ਇਸ ਨੂੰ ਛੱਡ ਕੇ ਨਹੀਂ ਜਾ ਸਕਦੀ ਸੀ। ਮੈਂ ਆਪਣੀਆਂ ਸਾਰੀਆਂ ਸਹੇਲੀਆਂ ਨੂੰ ਦੱਸ ਦਿੱਤਾ ਸੀ ਕਿ ਮੇਰਾ ਵਿਆਹ ਇੱਕ ਅਮੀਰ ਬਿਜ਼ਨਸਮੈਨ ਦੇ ਨਾਲ ਹੋਇਆ ਹੈ। ਜੇਕਰ ਮੈਂ ਕਿਸੇ ਛੋਟੇ ਜਿਹੇ ਕਿਰਾਏ ਦੇ ਘਰ ਵਿੱਚ ਚਲੀ ਜਾਂਦੀ ਤਾਂ ਮੇਰੀ ਨੱਕ ਕੱਟ ਜਾਂਦੀ। ਕੁਝ ਹੀ ਮਹੀਨੇ ਵਿੱਚ ਮੈਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਜੇਕਰ ਮੈਂ ਪੂਰੀ ਤਰ੍ਹਾਂ ਨਾਲ ਜਾਇਦਾਦ ਦਾ ਮਜ਼ਾ ਲੈਣਾ ਚਾਹੁੰਦੀ ਹਾਂ ਤਾਂ ਮੈਨੂੰ ਆਪਣੇ ਸਹੁਰੇ ਦਾ ਦਿਲ ਜਿੱਤਣਾ ਹੋਵੇਗਾ। ਮੇਰੇ ਪਤੀ ਨੂੰ ਇਹ ਗੱਲ ਪਸੰਦ ਆਵੇ ਜਾਂ ਫਿਰ ਨਾ ਆਵੇ, ਮੇਰੀ ਨਜ਼ਰ ਵਿੱਚ ਮੇਰੇ ਪਤੀ ਦੀ ਕੋਈ ਅਹਿਮੀਅਤ ਅਤੇ ਮੁਹੱਬਤ ਨਹੀਂ ਰਹੀ ਸੀ। ਜਦੋਂ ਕਿ ਮੇਰਾ ਪਤੀ ਮੇਰੇ ਤੇ ਪਹਿਲਾਂ ਤੋਂ ਵੀ ਜ਼ਿਆਦਾ ਜਾਨ ਛਿੜਕਣ ਲੱਗਿਆ ਸੀ। ਉਸਦੇ ਜਜ਼ਬਾਤਾਂ ਵਿੱਚ ਹੋਰ ਵੀ ਜ਼ਿਆਦਾ ਤੇਜ਼ੀ ਆ ਗਈ ਸੀ। ਉਹ ਹਰ ਸਮੇਂ ਮੇਰੀ ਮੁਹੱਬਤ ਦੇ ਕਿੱਸੇ ਪੜ੍ਹਦਾ ਰਹਿੰਦਾ, ਪਰ ਫਿਰ ਵੀ ਮੇਰਾ ਦਿਲ ਉਸਦੇ ਲਈ ਨਰਮ ਨਹੀਂ ਹੁੰਦਾ ਸੀ। ਮੇਰਾ ਮੰਨਣਾ ਸੀ ਕਿ ਖਾਲੀ ਮੁਹੱਬਤ ਕਿਸੇ ਕੰਮ ਦੀ ਨਹੀਂ ਹੁੰਦੀ, ਉਹ ਸਿਰਫ ਕਿਤਾਬਾਂ ਤੇ ਕਹਾਣੀਆਂ ਦੀਆਂ ਗੱਲਾਂ ਹੁੰਦੀਆਂ ਹਨ। ਇਹ ਦੁਨੀਆ ਹੈ ਅਤੇ ਦੁਨੀਆ ਪੈਸੇ ਦੀ ਗੁਲਾਮ ਹੈ। ਇਸ ਲਈ ਮੈਂ ਚਾਹੁੰਦੀ ਸੀ ਕਿ ਮੇਰੇ ਕੋਲ ਇੰਨਾ ਪੈਸਾ ਹੋਵੇ ਕਿ ਸਾਰੇ ਮੇਰੇ ਗੁਲਾਮ ਬਣ ਜਾਣ, ਤੇ ਇਹ ਸੋਚ ਕੇ ਮੈਂ ਸੂਰਜ ਨਾਲ ਵਿਆਹ ਕਰਾ ਲਿਆ ਸੀ। ਪਰ ਮੈਨੂੰ ਕੀ ਪਤਾ ਸੀ ਕਿ ਮੇਰੀ ਕਿਸਮਤ ਹੀ ਮੈਨੂੰ ਧੋਖਾ ਦੇ ਜਾਵੇਗੀ। ਦਰਅਸਲ ਮੇਰੇ ਸਹੁਰੇ ਨੇ ਮੇਰੇ ਪਤੀ ਨੂੰ ਇੱਕ ਛੋਟਾ ਜਿਹਾ ਕਮਰਾ ਦਿੱਤਾ ਸੀ, ਜਿਸ ਵਿੱਚ ਨਾ ਹੀ ਜ਼ਿਆਦਾ ਸਮਾਨ ਸੀ, ਨਾ ਹੀ ਕੋਈ ਏਸੀ ਲੱਗਿਆ ਸੀ।
ਅਜਿਹਾ ਲੱਗਦਾ ਸੀ ਜਿਵੇਂ ਮੇਰੇ ਸਹੁਰੇ ਨੇ ਤਰਸ ਖਾ ਕੇ ਮੇਰੇ ਪਤੀ ਨੂੰ ਇਹ ਜਗ੍ਹਾ ਦੇ ਦਿੱਤੀ ਹੈ। ਕਾਸ਼ ਕਿ ਮੈਨੂੰ ਵਿਆਹ ਤੋਂ ਪਹਿਲਾਂ ਆਪਣੇ ਪਤੀ ਦੀ ਔਕਾਤ ਪਤਾ ਚੱਲ ਜਾਂਦੀ ਤਾਂ ਮੈਂ ਕਦੇ ਵੀ ਉਸ ਨਾਲ ਵਿਆਹ ਨਾ ਕਰਦੀ। ਪਰ ਗਲਤੀ ਸਿਰਫ ਤੇ ਸਿਰਫ ਮੇਰੀ ਸੀ। ਮੈਂ ਕਦੇ ਵੀ ਸੂਰਜ ਤੋਂ ਉਸਦੇ ਪਰਸਨਲ ਮਾਮਲਿਆਂ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਸੀ ਅਤੇ ਨਾ ਹੀ ਇਹ ਪੁੱਛਿਆ ਸੀ ਕਿ ਇਹ ਸਭ ਕਿਸ ਦੇ ਨਾਮ ਹੈ। ਮੈਂ ਤਾਂ ਇਹੀ ਸਮਝਦੀ ਸੀ ਕਿ ਸੂਰਜ ਆਪਣੇ ਬਾਪ ਦਾ ਇਕਲੌਤਾ ਮੁੰਡਾ ਹੈ, ਇਸ ਲਈ ਅੱਜ ਨਹੀਂ ਤਾਂ ਕੱਲ੍ਹ ਇਹ ਸਭ ਕੁਝ ਉਸਦਾ ਹੀ ਹੋ ਜਾਵੇਗਾ। ਪਰ ਇਹ ਗੱਲ ਤਾਂ ਮੈਨੂੰ ਬਾਅਦ ਵਿੱਚ ਪਤਾ ਚੱਲੀ ਕਿ ਉਸਦੇ ਪਾਪਾ ਉਸ ਨੂੰ ਨਫ਼ਰਤ ਕਰਦੇ ਹਨ। ਬਹੁਤ ਕੋਸ਼ਿਸ਼ ਦੇ ਬਾਵਜੂਦ ਵੀ ਮੈਂ ਇਹ ਸਭ ਨਾ ਜਾਣ ਸਕੀ ਕਿ ਮੇਰਾ ਪਤੀ ਤੇ ਸਹੁਰੇ ਵਿੱਚ ਕੀ ਸਮੱਸਿਆ ਹੈ। ਤਾਂ ਫਿਰ ਮੈਂ ਆਪਣੇ ਸਹੁਰੇ ਦਾ ਦਿਲ ਜਿੱਤਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਕਦੇ ਉਹਨਾਂ ਨੂੰ ਚਾਹ ਬਣਾ ਕੇ ਦਿੰਦੀ, ਕਦੇ ਜੂਸ ਦਿੰਦੀ, ਤਾਂ ਕਦੇ ਨਵੇਂ-ਨਵੇਂ ਤਰੀਕੇ ਦੇ ਖਾਣੇ ਬਣਾ ਕੇ ਪੇਸ਼ ਕਰਦੀ ਅਤੇ ਸਹੁਰੇ ਦੇ ਸਾਹਮਣੇ ਅਜਿਹੇ ਕੱਪੜੇ ਪਹਿਨਦੀ ਕਿ ਮੇਰਾ ਅੱਧਾ ਸਰੀਰ ਦਿਖਾਈ ਦਿੰਦਾ ਸੀ। ਪਰ ਉਹਨਾਂ ਤੇ ਮੇਰੀ ਅਦਾਕਾਰੀ ਅਤੇ ਖੂਬਸੂਰਤੀ ਦਾ ਕੋਈ ਅਸਰ ਨਹੀਂ ਹੁੰਦਾ। ਅਤੇ ਫਿਰ ਇੱਕ ਦਿਨ ਅਜਿਹਾ ਹੋਇਆ ਜੋ ਮੇਰੇ ਖਿਆਲਾਂ ਦੇ ਬਿਲਕੁਲ ਖਿਲਾਫ ਸੀ। ਮੇਰਾ ਪਤੀ ਕੰਮ ਤੋਂ ਵਾਪਸ ਆਇਆ ਤਾਂ ਸਿੱਧਾ ਆਪਣੇ ਬਾਪ ਦੇ ਕਮਰੇ ਵਿੱਚ ਚਲਾ ਗਿਆ। ਅੱਜ ਤੱਕ ਮੈਂ ਕਦੇ ਆਪਣੇ ਪਤੀ ਨੂੰ ਆਪਣੇ ਬਾਪ ਦੇ ਕਮਰੇ ਵਿੱਚ ਜਾਂਦੇ ਨਹੀਂ ਦੇਖਿਆ ਸੀ। ਮੈਨੂੰ ਲੱਗਿਆ ਸ਼ਾਇਦ ਕੋਈ ਜ਼ਰੂਰੀ ਕੰਮ ਹੋਵੇਗਾ, ਪਰ ਥੋੜ੍ਹੀ ਹੀ ਦੇਰ ਵਿੱਚ ਉਹਨਾਂ ਦੋਵਾਂ ਦੇ ਝਗੜੇ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪੈਣ ਲੱਗੀ। ਉਹ ਦੋਵੇਂ ਬੁਰੀ ਤਰ੍ਹਾਂ ਨਾਲ ਲੜਾਈ ਕਰ ਰਹੇ ਸੀ। ਪਹਿਲਾਂ ਮੈਂ ਸੋਚਿਆ ਜਾ ਕੇ ਪਤੀ ਨੂੰ ਰੋਕ ਦਿੰਦੀ ਹਾਂ ਕਿ ਉਹ ਲੜਾਈ ਨਾ ਕਰੇ, ਇਸ ਤਰ੍ਹਾਂ ਤਾਂ ਉਹ ਸਾਨੂੰ ਘਰ ਤੋਂ ਵੀ ਕੱਢ ਦੇਣਗੇ। ਪਰ ਫਿਰ ਮੇਰੇ ਦਿਲ ਵਿੱਚ ਖਿਆਲ ਆਇਆ ਕਿ ਜੇਕਰ ਉਹਨਾਂ ਦੋਵਾਂ ਦੇ ਝਗੜੇ ਵਿੱਚ ਕੋਈ ਅਜਿਹੀ ਗੱਲਬਾਤ ਹੋ ਗਈ ਅਤੇ ਮੈਂ ਵੀ ਆਪਣੇ ਸਹੁਰੇ ਦੇ ਦਿਲ ਤੋਂ ਉਤਰ ਗਈ ਤਾਂ ਕੀ ਹੋਵੇਗਾ। ਮੈਂ ਆਪਣੀ ਪੋਜੀਸ਼ਨ ਆਪਣੇ ਸਹੁਰੇ ਦੀਆਂ ਨਜ਼ਰਾਂ ਵਿੱਚ ਖਰਾਬ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਵਿਚਾਲੇ ਜਾਣਾ ਸਹੀ ਨਹੀਂ ਸਮਝਿਆ। ਦੋਵੇਂ ਪਿਓ ਪੁੱਤ ਖੁਦ ਹੀ ਲੜਾਈ ਕਰਕੇ ਚੁੱਪ ਹੋ ਜਾਣਗੇ, ਇਹੀ ਸੋਚ ਕੇ ਮੈਂ ਚੁੱਪ ਬੈਠ ਗਈ। ਥੋੜ੍ਹੀ ਦੇਰ ਬਾਅਦ ਮੇਰਾ ਪਤੀ ਗੁੱਸੇ ਦੀ ਹਾਲਤ ਵਿੱਚ ਕਮਰੇ ਵਿੱਚ ਆਇਆ ਤੇ ਕਹਿਣ ਲੱਗਿਆ, ਆਪਣਾ ਸਮਾਨ ਪੈਕ ਕਰ, ਹੁਣ ਅਸੀਂ ਇੱਥੇ ਨਹੀਂ ਰਹਾਂਗੇ। ਮੈਂ ਕਿਰਾਏ ਦੇ ਘਰ ਦਾ ਇੰਤਜ਼ਾਮ ਕਰਦਾ ਹਾਂ। ਅਸੀਂ ਹੁਣੇ ਤੇ ਇਸੇ ਸਮੇਂ ਹੀ ਇਹ ਘਰ ਛੱਡ ਰਹੇ ਹਾਂ। ਇਹ ਸੁਣਿਆ ਸੀ ਕਿ ਮੇਰੇ ਸਿਰ ਤੇ ਅਸਮਾਨ ਡਿੱਗ ਪਿਆ। ਮੈਂ ਆਪਣੇ ਪਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਆਪਣੇ ਬਾਪ ਦਾ ਘਰ ਛੱਡਣ ਦੀ ਕੀ ਜ਼ਰੂਰਤ ਹੈ, ਪਰ ਮੇਰੇ ਪਤੀ ਦੇ ਸਿਰ ਤੇ ਤਾਂ ਗੁੱਸਾ ਸਵਾਰ ਸੀ। ਉਹ ਕਹਿਣ ਲੱਗਿਆ, ਹੁਣ ਮੈਂ ਇੱਕ ਪਲ ਵੀ ਇਸ ਘਰ ਵਿੱਚ ਨਹੀਂ ਰਹਾਂਗਾ। ਅਤੇ ਫਿਰ ਦੇਖਦੇ ਹੀ ਦੇਖਦੇ ਉਸਨੇ ਮੇਰਾ ਤੇ ਆਪਣਾ ਸਮਾਨ ਬੰਨ੍ਹਣਾ ਸ਼ੁਰੂ ਕਰ ਦਿੱਤਾ ਅਤੇ ਸਮਾਨ ਬੰਨ੍ਹ ਕੇ ਮੇਰਾ ਹੱਥ ਫੜ ਕੇ ਉਸ ਬੰਗਲੇ ਤੋਂ ਨਿਕਲ ਆਇਆ। ਮੇਰਾ ਦਿਲ ਤਾਂ ਬੁਰੀ ਤਰ੍ਹਾਂ ਨਾਲ ਬੇਚੈਨ ਹੋ ਗਿਆ ਸੀ। ਮੈਂ ਆਪਣੇ ਸਹੁਰੇ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰ ਰਹੀ ਸੀ ਅਤੇ ਮੇਰੇ ਪਤੀ ਨੇ ਤਾਂ ਇੰਨਾ ਵੱਡਾ ਫੈਸਲਾ ਕਰ ਲਿਆ ਸੀ। ਮੈਂ ਕਿਸੇ ਵੀ ਸੂਰਤ ਇਸ ਮਹਿਲ ਵਰਗੇ ਘਰ ਨੂੰ ਛੱਡਣਾ ਨਹੀਂ ਚਾਹੁੰਦੀ ਸੀ, ਪਰ ਪਤੀ ਦੇ ਅੱਗੇ ਮਜਬੂਰ ਸੀ। ਮੇਰਾ ਪਤੀ ਮੈਨੂੰ ਲੈ ਕੇ ਛੋਟੇ ਜਿਹੇ ਘਰ ਵਿੱਚ ਸ਼ਿਫਟ ਹੋ ਗਿਆ ਅਤੇ ਆਪਣੀ ਨੌਕਰੀ ਵੀ ਬਦਲ ਲਈ। ਮੇਰੇ ਦਿਲ ਵਿੱਚ ਜੋ ਥੋੜ੍ਹੀ ਬਹੁਤ ਉਮੀਦ ਬਚੀ ਹੋਈ ਸੀ, ਪਤੀ ਦੇ ਫੈਸਲੇ ਨਾਲ ਉਹ ਵੀ ਖਤਮ ਹੋ ਗਈ ਅਤੇ ਹੁਣ ਤਾਂ ਜ਼ਿੰਦਗੀ ਵਾਪਸ ਉੱਥੇ ਹੀ ਆ ਗਈ ਸੀ ਜਿੱਥੋਂ ਸ਼ੁਰੂ ਹੋਈ ਸੀ। ਛੋਟੇ ਜਿਹੇ ਘਰ ਤੋਂ ਉੱਠ ਕੇ ਵੱਡੇ ਘਰ ਪਹੁੰਚੀ ਸੀ ਅਤੇ ਹੁਣ ਫਿਰ ਵਾਪਸ ਛੋਟੇ ਜਿਹੇ ਘਰ ਵਿੱਚ ਆ ਗਈ ਸੀ। ਮੇਰੇ ਤੇ ਮੇਰੇ ਪਤੀ ਵਿਚਾਲੇ ਛੋਟੀ-ਛੋਟੀ ਗੱਲਾਂ ਤੇ ਝਗੜਾ ਹੋਣ ਲੱਗਿਆ ਸੀ। ਮੈਂ ਅਕਸਰ ਉਸ ਨੂੰ ਕਹਿੰਦੀ ਕਿ ਤੁਸੀਂ ਗਲਤ ਫੈਸਲਾ ਕੀਤਾ, ਅਜਿਹੀ ਕਿਹੜੀ ਗੱਲ ਸੀ ਜਿਸ ਤੇ ਤੁਸੀਂ ਆਪਣੇ ਬਾਪ ਨਾਲ ਇਸ ਤਰ੍ਹਾਂ ਦਾ ਝਗੜਾ ਕੀਤਾ। ਮੇਰੀ ਗੱਲ ਸੁਣ ਕੇ ਮੇਰਾ ਪਤੀ ਚੁੱਪ ਹੋ ਜਾਂਦਾ ਅਤੇ ਗਹਿਰੀ ਨਜ਼ਰਾਂ ਨਾਲ ਮੈਨੂੰ ਦੇਖਣ ਲੱਗਦਾ। ਕਦੇ-ਕਦੇ ਤਾਂ ਮੈਨੂੰ ਉਸ ਦੀ ਖਾਮੋਸ਼ੀ ਬਹੁਤ ਹੀ ਰਹੱਸਮਈ ਲੱਗਦੀ ਸੀ। ਫਿਰ ਇੱਕ ਦਿਨ ਮੇਰੇ ਪਤੀ ਨੇ ਮੈਨੂੰ ਦੱਸਿਆ, ਉਹ ਇੱਕ ਹਫ਼ਤੇ ਲਈ ਕਾਰੋਬਾਰ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਜਾ ਰਿਹਾ ਹੈ। ਉਹ ਚਾਹੁੰਦੇ ਸੀ ਕਿ ਮੈਂ ਆਪਣੀ ਮਾਂ ਦੇ ਘਰ ਚਲੀ ਜਾਵਾਂ, ਜਦੋਂ ਉਹ ਵਾਪਸ ਆਉਣਗੇ ਤਾਂ ਮੈਨੂੰ ਉੱਥੋਂ ਲੈ ਜਾਣਗੇ। ਪਰ ਮੈਂ ਮਨਾ ਕਰ ਦਿੱਤਾ ਅਤੇ ਆਪਣੇ ਪਤੀ ਨੂੰ ਕਹਿ ਦਿੱਤਾ ਕਿ ਮੈਂ ਇਕੱਲੀ ਰਹਿ ਸਕਦੀ ਹਾਂ, ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈ। ਮੇਰਾ ਪਤੀ ਕਹਿਣ ਲੱਗਿਆ, ਠੀਕ ਹੈ, ਪਰ ਮੇਰੀ ਗੈਰ ਮੌਜੂਦਗੀ ਵਿੱਚ ਮੇਰੇ ਬਾਪ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸੰਬੰਧ ਨਹੀਂ ਰੱਖਣਾ। ਜੇਕਰ ਉਹ ਇੱਥੇ ਆਉਣ ਉਸ ਸਮੇਂ ਵੀ ਉਹਨਾਂ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ। ਉਹ ਮੈਨੂੰ ਹੱਦ ਤੋਂ ਜ਼ਿਆਦਾ ਨਫ਼ਰਤ ਕਰਦਾ ਹੈ ਅਤੇ ਮੈਨੂੰ ਡਰ ਹੈ ਕਿ ਕਿਤੇ ਉਹ ਤੈਨੂੰ ਮੇਰੇ ਖਿਲਾਫ ਨਾ ਕਰ ਦੇਣ। ਉਹਨਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਅਤੇ ਮੇਰੇ ਦਿਲ ਵਿੱਚ ਖਿਆਲ ਆਇਆ, ਇਹ ਤਾਂ ਚੰਗਾ ਮੌਕਾ ਹੈ ਜਦੋਂ ਮੈਂ ਤਨਹਾਈ ਦਾ ਫਾਇਦਾ ਚੁੱਕ ਕੇ ਆਪਣੇ ਬੁੱਢੇ ਸਹੁਰੇ ਨੂੰ ਆਪਣੇ ਜਾਲ ਵਿੱਚ ਫਸਾ ਸਕਦੀ ਹਾਂ। ਉਹ ਇੱਕ ਮਰਦ ਹੈ ਅਤੇ ਕਦੋਂ ਤੱਕ ਮੇਰੇ ਉੱਪਰ ਤੋਂ ਨਜ਼ਰ ਹਟਾ ਸਕਦਾ ਹੈ। ਆਪਣੇ ਪਤੀ ਦੀ ਗੈਰ ਮੌਜੂਦਗੀ ਵਿੱਚ ਮੈਂ ਤਾਂ ਉਹਨਾਂ ਦੇ ਬੰਗਲੇ ਵਿੱਚ ਜਾ ਸਕਦੀ ਹਾਂ ਅਤੇ ਇਹ ਸੋਚ ਕੇ ਮੇਰੇ ਚਿਹਰੇ ਤੇ ਹੱਸੀ ਫੈਲ ਗਈ ਸੀ। ਮੇਰਾ ਪਤੀ ਪੁੱਛਣ ਲੱਗਿਆ, ਕੀ ਗੱਲ ਹੈ, ਕਿਉਂ ਹੱਸ ਰਹੀ ਹੈ? ਮੈਂ ਹੱਸ ਕੇ ਪਤੀ ਨੂੰ ਕਿਹਾ, ਬਸ ਸੋਚ ਰਹੀ ਹਾਂ ਕਿ ਇਸ ਵਾਰ ਤੁਸੀਂ ਵਾਪਸ ਆਓਗੇ ਤਾਂ ਤੁਹਾਨੂੰ ਇੱਕ ਸਰਪ੍ਰਾਈਜ਼ ਦੇਵਾਂਗੀ। ਮੇਰਾ ਪਤੀ ਮੈਨੂੰ ਬਹੁਤ ਪਿਆਰ ਕਰਦਾ ਸੀ। ਇਹ ਸੁਣ ਕੇ ਉਹ ਖੁਸ਼ ਹੋ ਗਿਆ ਅਤੇ ਮੇਰੇ ਗਲ ਲੱਗ ਕੇ ਕਹਿਣ ਲੱਗਿਆ, ਆਪਣਾ ਧਿਆਨ ਰੱਖਣਾ, ਮੈਂ ਇੱਕ ਹਫ਼ਤੇ ਵਿੱਚ ਵਾਪਸ ਆ ਜਾਵਾਂਗਾ। ਅਤੇ ਉਹ ਆਪਣਾ ਸਮਾਨ ਚੁੱਕ ਕੇ ਘਰ ਤੋਂ ਚਲਾ ਗਿਆ। ਉਸ ਦੇ ਜਾਂਦੇ ਹੀ ਮੈਂ ਸਕੂਨ ਦਾ ਸਾਹ ਲਿਆ। ਹੁਣ ਇਸ ਛੋਟੇ ਜਿਹੇ ਘਰ ਵਿੱਚ ਮੇਰਾ ਦਮ ਘੁੱਟਦਾ ਸੀ। ਮੇਰੇ ਪਤੀ ਨੇ ਮੈਨੂੰ ਇੱਕ ਹਸਰਤ ਭਰੀ ਜ਼ਿੰਦਗੀ ਦੇ ਸਿਵਾਏ ਹੋਰ ਕੁਝ ਨਹੀਂ ਦਿੱਤਾ ਸੀ। ਇਹ ਵਿਆਹ ਹੁਣ ਮੇਰੇ ਲਈ ਕੋਈ ਮਤਲਬ ਹੀ ਨਹੀਂ ਰੱਖਦਾ ਸੀ। ਮੈਨੂੰ ਆਪਣੇ ਪਤੀ ਨਾਲ ਕਦੇ ਵੀ ਪਿਆਰ ਨਹੀਂ ਸੀ। ਹੁਣ ਮੈਨੂੰ ਇੱਕ ਵਾਰ ਫਿਰ ਆਪਣੇ ਸਹੁਰੇ ਦੇ ਘਰ ਜਾਣਾ ਸੀ ਅਤੇ ਆਪਣੀ ਕਿਸਮਤ ਅਜ਼ਮਾਉਣੀ ਸੀ। ਸ਼ਾਮ ਦੇ ਸਮੇਂ ਮੈਂ ਆਪਣਾ ਥੋੜਾ ਜਿਹਾ ਸਮਾਨ ਲਿਆ ਤੇ ਆਪਣੇ ਸਹੁਰੇ ਦੇ ਦਰਵਾਜ਼ੇ ਤੇ ਪਹੁੰਚ ਗਈ। ਮੈਨੂੰ ਦੇਖ ਕੇ ਉਹ ਬਹੁਤ ਹੈਰਾਨ ਹੋਇਆ। ਮੈਂ ਉਹਨਾਂ ਨੂੰ ਰੋਂਦੇ ਹੋਏ ਦੱਸਿਆ ਕਿ ਉਹਨਾਂ ਦਾ ਮੁੰਡਾ ਮੈਨੂੰ ਇਕੱਲਾ ਛੱਡ ਕੇ ਦੂਜੇ ਸ਼ਹਿਰ ਚਲਾ ਗਿਆ ਹੈ। ਜਦੋਂ ਤੱਕ ਉਹ ਵਾਪਸ ਨਹੀਂ ਆ ਜਾਂਦਾ, ਮੈਨੂੰ ਆਪਣੇ ਕੋਲ ਰੱਖ ਲਓ। ਪਹਿਲਾਂ ਤਾਂ ਮੇਰਾ ਸਹੁਰਾ ਹੈਰਾਨੀ ਨਾਲ ਮੈਨੂੰ ਦੇਖਣ ਲੱਗਿਆ ਤੇ ਫਿਰ ਉਹਨਾਂ ਨੇ ਨੌਕਰ ਨੂੰ ਕਹਿ ਕੇ ਮੇਰਾ ਕਮਰਾ ਖੁਲਵਾ ਦਿੱਤਾ। ਮੈਨੂੰ ਲੱਗਿਆ ਕਿ ਮੈਨੂੰ ਇੰਨੀ ਆਸਾਨੀ ਨਾਲ ਦੁਬਾਰਾ ਤੋਂ ਜਗ੍ਹਾ ਨਹੀਂ ਮਿਲੇਗੀ, ਪਰ ਮੇਰੇ ਸਹੁਰੇ ਨੇ ਜ਼ਿਆਦਾ ਸਵਾਲ ਜਵਾਬ ਨਹੀਂ ਕੀਤਾ ਸੀ। ਹੁਣ ਮੈਨੂੰ ਰਾਤ ਦਾ ਇੰਤਜ਼ਾਰ ਸੀ ਕਿ ਜਦੋਂ ਮੈਂ ਆਸਾਨੀ ਨਾਲ ਆਪਣਾ ਮਕਸਦ ਪੂਰਾ ਕਰ ਸਕਦੀ ਸੀ।
ਰਾਤ ਦੇ ਦੋ ਵਜੇ ਹੀ ਮੈਂ ਖੂਬ ਤਿਆਰ ਹੋ ਕੇ ਆਪਣੇ ਸਹੁਰੇ ਦੇ ਕਮਰੇ ਦੇ ਦਰਵਾਜ਼ੇ ਤੇ ਪਹੁੰਚ ਗਈ। ਮੇਰੇ ਹੱਥ ਵਿੱਚ ਜੂਸ ਦਾ ਗਿਲਾਸ ਸੀ, ਜਿਸ ਵਿੱਚ ਮੈਂ ਨਸ਼ੇ ਦੀ ਗੋਲੀ ਵੀ ਪਾ ਦਿੱਤੀ ਸੀ। ਮੇਰਾ ਇਰਾਦਾ ਸੀ ਕਿ ਜੇਕਰ ਮੇਰਾ ਸਹੁਰਾ ਖੁਦ ਆਪਣੇ ਆਪ ਮੇਰੇ ਪਿੱਛੇ ਦੀਵਾਨਾ ਨਹੀਂ ਹੋਵੇਗਾ ਤਾਂ ਮੈਂ ਉਸ ਨੂੰ ਇਹ ਜੂਸ ਪਿਲਾ ਦੇਵਾਂਗੀ ਅਤੇ ਨਸ਼ੇ ਦੇ ਬਾਅਦ ਤਾਂ ਉਹ ਆਪਣੇ ਹੋਸ਼ ਖੋ ਬੈਠੇਗਾ ਅਤੇ ਮੈਂ ਉਸ ਦੀ ਅਜਿਹੀ ਕੋਈ ਵੀਡੀਓ ਰਿਕਾਰਡ ਕਰ ਲਵਾਂਗੀ ਜਿਸ ਨਾਲ ਉਹਨਾਂ ਨੂੰ ਧਮਕੀ ਦੇ ਕੇ ਪੈਸੇ ਹਾਸਲ ਕਰਦੀ ਰਹਾਂਗੀ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਮੇਰਾ ਇਹ ਸਾਰਾ ਪਲਾਨ ਇੱਕ ਝਟਕੇ ਵਿੱਚ ਹੀ ਨਾਕਾਮ ਹੋ ਜਾਵੇਗਾ। ਜਿਵੇਂ ਹੀ ਮੈਂ ਕਮਰੇ ਦੇ ਅੰਦਰ ਦਾਖਲ ਹੋਈ ਤਾਂ ਅੰਦਰ ਦਾ ਮੰਜ਼ਰ ਦੇਖ ਕੇ ਮੇਰੇ ਹੋਸ਼ ਉੱਡ ਗਏ, ਕਿਉਂਕਿ ਕਮਰੇ ਵਿੱਚ ਮੇਰਾ ਸਹੁਰਾ ਇਕੱਲਾ ਨਹੀਂ ਸੀ, ਬਲਕਿ ਉਹਨਾਂ ਦੇ ਨਾਲ-ਨਾਲ ਮੇਰਾ ਪਤੀ ਵੀ ਮੌਜੂਦ ਸੀ ਅਤੇ ਉਹ ਦੋਵੇਂ ਬਹੁਤ ਆਰਾਮ ਨਾਲ ਬੈਠੇ ਗੱਲਾਂ ਕਰ ਰਹੇ ਸੀ। ਉਹਨਾਂ ਦੋਵਾਂ ਨੂੰ ਇਕੱਠੇ ਦੇਖ ਕੇ ਮੈਂ ਹੈਰਾਨ ਰਹਿ ਗਈ ਸੀ, ਕਿਉਂਕਿ ਮੈਂ ਜਿਸ ਖੁੱਲੇ ਲਿਬਾਸ ਵਿੱਚ ਦਾਖਲ ਹੋਈ ਸੀ, ਮੇਰਾ ਪਤੀ ਮੈਨੂੰ ਫਟੀ-ਫਟੀ ਅੱਖਾਂ ਨਾਲ ਦੇਖ ਰਿਹਾ ਸੀ ਅਤੇ ਸਹੁਰੇ ਦੇ ਚਿਹਰੇ ਤੇ ਇੱਕ ਅਲੱਗ ਜਿਹੀ ਮੁਸਕਰਾਹਟ ਸੀ। ਸੂਰਜ ਦੀਆਂ ਅੱਖਾਂ ਵਿੱਚ ਵਿਸ਼ਵਾਸ ਸੀ, ਜਿਵੇਂ ਉਸ ਨੂੰ ਮੇਰੀ ਇਹ ਹਾਲਤ ਦੇਖ ਕੇ ਅੰਦਾਜ਼ਾ ਨਹੀਂ ਸੀ ਕਿ ਮੈਂ ਅਜਿਹਾ ਵੀ ਕਰ ਸਕਦੀ ਹਾਂ। ਮੇਰੇ ਸਹੁਰੇ ਨੇ ਹੱਸ ਕੇ ਮੇਰੇ ਵੱਲ ਦੇਖਿਆ ਅਤੇ ਕਹਿਣ ਲੱਗਿਆ, "ਨੂੰਹ ਅੰਦਰ ਆ, ਦਰਵਾਜ਼ੇ ਤੇ ਹੀ ਕਿਉਂ ਰੁਕ ਗਈ ਹੈ? ਮੈਂ ਤੇਰਾ ਹੀ ਇੰਤਜ਼ਾਰ ਕਰ ਰਿਹਾ ਸੀ।" ਮੈਨੂੰ ਅਜਿਹਾ ਲੱਗਿਆ ਜਿਵੇਂ ਮੇਰੇ ਤੇ ਪਾਣੀ ਪੈ ਗਿਆ ਹੋਵੇ। ਮੈਨੂੰ ਚੱਕਰ ਆਉਣ ਲੱਗੇ ਸੀ। ਮੈਂ ਬਹੁਤ ਮੁਸ਼ਕਿਲ ਨਾਲ ਖੁਦ ਨੂੰ ਸੰਭਾਲ ਰੱਖਿਆ ਸੀ। ਕੁਝ ਦੇਰ ਪਹਿਲਾਂ ਮੈਂ ਆਪਣੇ ਹੁਸਨ ਤੇ ਆਪਣੀ ਜਵਾਨੀ ਤੇ ਇੰਨਾ ਗਰੂਰ ਕਰ ਰਹੀ ਸੀ ਤੇ ਹੁਣ ਆਪਣੇ ਪਤੀ ਨੂੰ ਸਾਹਮਣੇ ਦੇਖ ਕੇ ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕਿਸ ਤਰ੍ਹਾਂ ਖੁਦ ਨੂੰ ਕਿਤੇ ਲੁਕਾ ਲਵਾਂ। ਅਜਿਹਾ ਲੱਗ ਰਿਹਾ ਸੀ ਜ਼ਮੀਨ ਫਟੇ ਤੇ ਮੈਂ ਉਸ ਵਿੱਚ ਸਮਾ ਜਾਵਾਂ। ਮੇਰਾ ਪਤੀ ਹੌਲੀ-ਹੌਲੀ ਕਦਮ ਚੁੱਕਦਾ ਹੋਇਆ ਮੇਰੇ ਨੇੜੇ ਆਇਆ ਤੇ ਮੇਰੀ ਅੱਖਾਂ ਵਿੱਚ ਅੱਖਾਂ ਪਾ ਕੇ ਪੁੱਛਣ ਲੱਗਿਆ, "ਇਹ ਸਭ ਕੀ ਹੈ?" ਮੇਰੀ ਜ਼ੁਬਾਨ ਨੂੰ ਤਾਲਾ ਲੱਗ ਗਿਆ ਸੀ। ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਮੇਰੇ ਪਤੀ ਨੇ ਇੱਕ ਜ਼ੋਰਦਾਰ ਥੱਪੜ ਮੇਰੇ ਮੂੰਹ ਤੇ ਮਾਰਿਆ। ਮੈਂ ਫਰਸ਼ ਤੇ ਜਾ ਕੇ ਡਿੱਗੀ ਸੀ। ਮੇਰੇ ਪਤੀ ਨੇ ਉੱਥੇ ਖੜੇ-ਖੜੇ ਹੀ ਮੇਰੇ ਮੂੰਹ ਤੇ ਤਲਾਕ ਦੇ ਪੇਪਰ ਮਾਰ ਦਿੱਤੇ। ਮੈਨੂੰ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਮੇਰਾ ਪਤੀ ਮੈਨੂੰ ਇੰਨਾ ਪਿਆਰ ਕਰਦਾ ਸੀ, ਉਹ ਮੈਨੂੰ ਤਲਾਕ ਕਿਵੇਂ ਦੇ ਸਕਦਾ ਹੈ? ਉਹ ਤਾਂ ਮੇਰੀ ਮੁਹੱਬਤ ਵਿੱਚ ਦੀਵਾਨਾ ਸੀ। ਸੂਰਜ ਦੀਆਂ ਅੱਖਾਂ ਵਿੱਚ ਹੰਝੂ ਸੀ। ਉਹ ਆਪਣੇ ਜਜ਼ਬਾਤਾਂ ਨੂੰ ਆਪਣੇ ਗਲੇ ਦੇ ਨੀਚੇ ਉਤਾਰ ਰਿਹਾ ਸੀ ਤੇ ਰੋਂਦੇ ਹੋਏ ਸ਼ਬਦਾਂ ਵਿੱਚ ਕਹਿਣ ਲੱਗਿਆ ਕਿ ਮੇਰੇ ਬਾਪ ਨੇ ਮੈਨੂੰ ਵਿਆਹ ਤੋਂ ਪਹਿਲਾਂ ਹੀ ਤੇਰਾ ਸੱਚ ਸਮਝਾ ਦਿੱਤਾ ਸੀ ਅਤੇ ਦੱਸ ਦਿੱਤਾ ਸੀ ਕਿ ਤੂੰ ਸਿਰਫ ਪੈਸਿਆਂ ਦੀ ਖਾਤਰ ਹੀ ਮੇਰੇ ਨਾਲ ਵਿਆਹ ਕਰ ਰਹੀ ਹੈ। ਪਰ ਮੈਂ ਆਪਣੇ ਪਾਪਾ ਦੀ ਗੱਲ ਨਹੀਂ ਮੰਨੀ ਤੇ ਪਾਪਾ ਨੂੰ ਇਹੀ ਕਿਹਾ ਕਿ ਹਰ ਗਰੀਬ ਕੁੜੀ ਪੈਸੇ ਦੀ ਦੀਵਾਨੀ ਨਹੀਂ ਹੁੰਦੀ। ਤੂੰ ਮੈਨੂੰ ਪਿਆਰ ਕਰਦੀ ਹੈ, ਮੇਰੇ ਪੈਸੇ ਨਾਲ ਤੈਨੂੰ ਕੋਈ ਮਤਲਬ ਨਹੀਂ ਹੈ। ਪਾਪਾ ਨੇ ਮੈਨੂੰ ਕਿਹਾ ਸੀ ਕਿ ਤੂੰ ਅਜ਼ਮਾ ਕੇ ਦੇਖ ਲੈ, ਜੋ ਮੈਂ ਕਿਹਾ ਉਹੀ ਸੱਚ ਸਾਬਿਤ ਹੋਵੇਗਾ। ਇਹ ਕੁੜੀ ਮੇਰੇ ਦਫ਼ਤਰ ਵਿੱਚ ਕੰਮ ਕਰਦੀ ਹੈ, ਮੈਂ ਇਸ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਇਹ ਸਿਰਫ ਪੈਸੇ ਦੀ ਲਾਲਚੀ ਹੈ। ਮੈਨੂੰ ਆਪਣੇ ਪਿਆਰ ਤੇ ਵਿਸ਼ਵਾਸ ਸੀ, ਇਸ ਲਈ ਮੈਂ ਤੈਨੂੰ ਅਜ਼ਮਾਉਣ ਦੀ ਗੱਲ ਤੇ ਹਾਮੀ ਭਰ ਲਈ ਸੀ। ਪਾਪਾ ਮੈਨੂੰ ਨਫ਼ਰਤ ਨਹੀਂ ਕਰਦੇ ਸੀ।
ਪਰ ਤੈਨੂੰ ਅਜ਼ਮਾਉਣ ਲਈ ਹੀ ਪਾਪਾ ਨੇ ਮੈਨੂੰ ਨੌਕਰ ਬਣਾ ਦਿੱਤਾ ਤੇ ਖੁਦ ਮਾਲਕ ਬਣ ਗਏ ਤੇ ਮੈਨੂੰ ਨਫ਼ਰਤ ਦਾ ਇਜ਼ਹਾਰ ਕਰਨ ਲੱਗੇ ਸੀ, ਤਾਂ ਕਿ ਤੈਨੂੰ ਇਸ ਗੱਲ ਦਾ ਵਿਸ਼ਵਾਸ ਹੋ ਸਕੇ ਕਿ ਮੇਰੇ ਕੋਲ ਕੋਈ ਧਨ ਦੌਲਤ ਨਹੀਂ ਹੈ ਅਤੇ ਨਾ ਹੀ ਕਦੇ ਹੋ ਸਕਦੀ ਹੈ। ਪਾਪਾ ਨੂੰ ਵਿਸ਼ਵਾਸ ਸੀ ਕਿ ਉਹ ਸੱਚ ਸਾਬਤ ਹੋਣਗੇ, ਇਸ ਲਈ ਉਹਨਾਂ ਨੇ ਤਲਾਕ ਦੇ ਪੇਪਰ ਪਹਿਲਾਂ ਹੀ ਬਣਵਾ ਰੱਖੇ ਸੀ। ਉਹ ਮੇਰੀ ਜ਼ਿੰਦਗੀ ਵਿੱਚ ਤੈਨੂੰ ਬਰਦਾਸ਼ਤ ਨਹੀਂ ਕਰ ਸਕਦੇ ਸੀ, ਕਿਉਂਕਿ ਤੂੰ ਇੱਕ ਲਾਲਚੀ ਕੁੜੀ ਹੈ। ਮੈਨੂੰ ਲੱਗਿਆ ਸੀ ਕਿ ਮੇਰੇ ਹੱਥ ਖਾਲੀ ਹੋਣ ਤੇ ਵੀ ਤੈਨੂੰ ਕੋਈ ਫਰਕ ਨਹੀਂ ਪਵੇਗਾ, ਤੂੰ ਮੈਨੂੰ ਪਹਿਲਾਂ ਵਰਗਾ ਹੀ ਪਿਆਰ ਕਰੇਗੀ। ਪਰ ਹਰ ਗੁਜ਼ਰਦੇ ਦਿਨ ਦੇ ਨਾਲ-ਨਾਲ ਤੂੰ ਮੇਰੇ ਤੋਂ ਦੂਰ ਹੁੰਦੀ ਚਲੀ ਗਈ। ਪਰ ਮੈਂ ਫਿਰ ਵੀ ਆਪਣੇ ਪਿਆਰ ਵਿੱਚ ਕੋਈ ਕਮੀ ਨਹੀਂ ਛੱਡੀ। ਮੈਂ ਆਪਣੇ ਪਿਆਰ ਨਾਲ ਤੈਨੂੰ ਜਿੱਤ ਲੈਣਾ ਚਾਹੁੰਦਾ ਸੀ, ਪਰ ਦੌਲਤ ਦੀ ਵਜ੍ਹਾ ਨਾਲ ਤੂੰ ਮੈਨੂੰ ਛੱਡ ਦਿੱਤਾ ਤੇ ਛੋਟੀ-ਛੋਟੀ ਗੱਲ ਤੇ ਮੇਰੇ ਨਾਲ ਲੜਾਈ ਸ਼ੁਰੂ ਕਰ ਦਿੱਤੀ। ਮੈਂ ਜਾਣ ਗਿਆ ਸੀ ਕਿ ਪਾਪਾ ਦੀ ਗੱਲ ਸੱਚ ਹੈ, ਪਰ ਫਿਰ ਵੀ ਤੇਰੇ ਲਈ ਪਾਪਾ ਨਾਲ ਲੜਦਾ ਰਿਹਾ। ਤੇ ਫਿਰ ਜਦੋਂ ਇੱਕ ਦਿਨ ਪਾਪਾ ਨੇ ਮੈਨੂੰ ਦੱਸਿਆ ਕਿ ਤੂੰ ਉਹਨਾਂ ਦੇ ਸਾਹਮਣੇ ਆਉਂਦੀ ਹੈ, ਤਾਂ ਮੈਨੂੰ ਵਿਸ਼ਵਾਸ ਨਹੀਂ ਆਇਆ। ਮੈਂ ਗੁੱਸੇ ਵਿੱਚ ਆ ਗਿਆ ਤੇ ਪਾਪਾ ਨਾਲ ਲੜਾਈ ਸ਼ੁਰੂ ਕਰ ਦਿੱਤੀ ਕਿ ਉਹ ਤੇਰੇ ਤੇ ਇਸ ਤਰ੍ਹਾਂ ਦੇ ਇਲਜ਼ਾਮ ਨਾ ਲਗਾਉਣ। ਪਰ ਪਾਪਾ ਨੇ ਕਿਹਾ ਕਿ ਉਹ ਸੱਚ ਕਹਿ ਰਹੇ ਹਨ। ਫਿਰ ਵੀ ਮੈਂ ਆਪਣੇ ਪਾਪਾ ਨਾਲੋਂ ਜ਼ਿਆਦਾ ਤੇਰੇ ਤੇ ਵਿਸ਼ਵਾਸ ਕੀਤਾ ਤੇ ਤੈਨੂੰ ਇੱਥੋਂ ਲੈ ਕੇ ਅਲੱਗ ਹੋ ਗਿਆ। ਪਾਪਾ ਬਾਰ-ਬਾਰ ਮੈਨੂੰ ਫੋਨ ਕਰਦੇ ਰਹੇ ਤੇ ਇਹੀ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰਦੇ ਰਹੇ ਕਿ ਉਹ ਸੱਚ ਕਹਿ ਰਹੇ ਹਨ, ਪਰ ਫਿਰ ਵੀ ਮੈਂ ਉਹਨਾਂ ਦਾ ਭਰੋਸਾ ਨਹੀਂ ਕਰ ਸਕਿਆ। ਪਾਪਾ ਨੇ ਮੈਨੂੰ ਇੱਕ ਆਖਰੀ ਖੇਡ ਖੇਡਣ ਦੇ ਲਈ ਕਿਹਾ ਕਿ ਤੂੰ ਦੂਜੇ ਸ਼ਹਿਰ ਜਾਣ ਦਾ ਨਾਟਕ ਕਰ ਅਤੇ ਦੇਖ ਤੇਰੀ ਪਤਨੀ ਤੇਰੇ ਪਿੱਛੋਂ ਕੀ ਕਰੇਗੀ। ਤੈਨੂੰ ਖੁਦ ਪਤਾ ਚੱਲ ਜਾਵੇਗਾ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ। ਮੈਂ ਅਜਿਹਾ ਹੀ ਕੀਤਾ ਤੇ ਦੂਜੇ ਸ਼ਹਿਰ ਜਾਣ ਦੇ ਨਾਮ ਤੇ ਪਾਪਾ ਦੇ ਕੋਲ ਆ ਗਿਆ। ਮੈਂ ਦੇਖਣਾ ਚਾਹੁੰਦਾ ਸੀ ਕਿ ਤੂੰ ਕੀ ਕਰੇਗੀ। ਮੈਨੂੰ ਵਿਸ਼ਵਾਸ ਸੀ ਕਿ ਮੇਰਾ ਪਿਆਰ ਜਿੱਤ ਜਾਵੇਗਾ ਤੇ ਪਾਪਾ ਦਾ ਸ਼ੱਕ ਹਾਰ ਜਾਵੇਗਾ, ਪਰ ਅਫਸੋਸ, ਪਾਪਾ ਦੀ ਗੱਲ ਸੱਚ ਸਾਬਤ ਹੋ ਗਈ। ਮੇਰੇ ਮਨਾ ਕਰਨ ਦੇ ਬਾਵਜੂਦ ਆਪਣਾ ਸਮਾਨ ਚੁੱਕ ਕੇ ਤੂੰ ਇੱਥੇ ਚਲੀ ਆਈ ਤੇ ਰਾਤ ਦੇ ਹਨੇਰੇ ਵਿੱਚ ਇਸ ਤਰ੍ਹਾਂ ਦੇ ਕੱਪੜੇ ਪਹਿਨ ਕੇ ਪਾਪਾ ਦੇ ਕਮਰੇ ਵਿੱਚ ਪਹੁੰਚ ਗਈ। ਯਕੀਨਨ ਤੇਰਾ ਮਕਸਦ ਪਾਪਾ ਨੂੰ ਆਪਣੇ ਜਾਲ ਵਿੱਚ ਫਸਾ ਕੇ ਜਾਇਦਾਦ ਹਾਸਲ ਕਰਨ ਦਾ ਸੀ, ਪਰ ਜਾਣ ਲੈ ਕਿ ਮੈਂ ਤੇ ਮੇਰੇ ਪਾਪਾ ਹੁਣ ਤੇਰੇ ਕਿਸੇ ਧੋਖੇ ਵਿੱਚ ਨਹੀਂ ਆਵਾਂਗੇ। ਪਾਪਾ ਤਾਂ ਤੇਰੀ ਅਸਲੀਅਤ ਪਹਿਲਾਂ ਤੋਂ ਹੀ ਜਾਣਦੇ ਸੀ। ਮੇਰੀ ਅੱਖਾਂ ਤੋਂ ਵੀ ਹੁਣ ਤੇਰੇ ਪਿਆਰ ਦੀ ਪੱਟੀ ਉਤਰ ਗਈ ਹੈ। ਮੈਂ ਤੈਨੂੰ ਤਲਾਕ ਦੇ ਚੁੱਕਿਆ ਹਾਂ। ਹੁਣ ਤੇਰਾ ਤੇ ਮੇਰਾ ਕੋਈ ਰਿਸ਼ਤਾ ਨਹੀਂ ਹੈ, ਇਸ ਲਈ ਤੂੰ ਇਸੇ ਸਮੇਂ ਇਸ ਘਰ ਤੋਂ ਤੇ ਸਾਡੀ ਜ਼ਿੰਦਗੀ ਤੋਂ ਚਲੀ ਜਾ। ਇਹ ਕਹਿ ਕੇ ਸੂਰਜ ਨੇ ਦੁਬਾਰਾ ਮੇਰੇ ਤੇ ਨਜ਼ਰ ਰੱਖਣਾ ਵੀ ਗਵਾਰਾ ਨਹੀਂ ਕੀਤਾ ਸੀ। ਮੇਰਾ ਸਹੁਰਾ ਵੀ ਖਾਮੋਸ਼ੀ ਨਾਲ ਸਿਰ ਝੁਕਾਏ ਬਿਸਤਰ ਤੇ ਬੈਠ ਗਿਆ ਸੀ। ਉਹਨਾਂ ਦੇ ਚਿਹਰੇ ਤੇ ਅਫਸੋਸ ਨਜ਼ਰ ਆ ਰਿਹਾ ਸੀ। ਆਪਣੇ ਜਵਾਨ ਮੁੰਡੇ ਨੂੰ ਤਕਲੀਫ 'ਚ ਦੇਖ ਕੇ ਉਹ ਵੀ ਖੁਸ਼ ਨਹੀਂ ਸੀ।
ਉਹਨਾਂ ਨੇ ਆਪਣੇ ਮੁੰਡੇ ਦੀਆਂ ਅੱਖਾਂ ਜ਼ਰੂਰ ਖੋਲ੍ਹ ਦਿੱਤੀਆਂ ਸੀ, ਪਰ ਉਹਨਾਂ ਦੇ ਮੁੰਡੇ ਦਾ ਦਿਲ ਵੀ ਟੁੱਟਿਆ ਸੀ। ਮੈਂ ਰੋਂਦੇ ਹੋਏ ਸੂਰਜ ਤੋਂ ਮਾਫੀ ਮੰਗੀ, ਪਰ ਸੂਰਜ ਨੇ ਮੈਨੂੰ ਮਾਫ ਨਹੀਂ ਕੀਤਾ, ਬਲਕਿ ਅੱਧੀ ਰਾਤ ਨੂੰ ਹੀ ਮੈਨੂੰ ਘਰ ਤੋਂ ਕੱਢ ਦਿੱਤਾ। ਮੈਂ ਆਪਣਾ ਥੋੜਾ ਜਿਹਾ ਸਮਾਨ ਲੈ ਕੇ ਆਪਣੀ ਮਾਂ ਦੇ ਦਰਵਾਜ਼ੇ ਤੇ ਚਲੀ ਗਈ ਤੇ ਅੱਜ ਵੀ ਆਪਣੀ ਮਾਂ ਦੀ ਦਹਲੀਜ਼ ਤੇ ਹੀ ਬੈਠੀ ਹਾਂ। ਸੂਰਜ ਦੇ ਨਾਲ ਬਿਤਾਏ ਉਹ ਪਲ ਮੈਨੂੰ ਯਾਦ ਆਉਂਦੇ ਹਨ। ਮੈਨੂੰ ਅਹਿਸਾਸ ਹੁੰਦਾ ਹੈ ਕਿ ਸੱਚ ਵਿੱਚ ਸੂਰਜ ਮੈਨੂੰ ਸੱਚਾ ਪਿਆਰ ਕਰਦਾ ਸੀ ਅਤੇ ਉਸ ਦਾ ਪਿਆਰ ਦੁਨੀਆ ਦੀ ਕਿਸੇ ਵੀ ਦੌਲਤ ਤੋਂ ਜ਼ਿਆਦਾ ਕੀਮਤੀ ਸੀ। ਮੈਂ ਉਸ ਦੇ ਨਾਲ ਕੁਝ ਹੀ ਮਹੀਨੇ ਗੁਜ਼ਾਰੇ ਸੀ। ਉਸਨੇ ਮੈਨੂੰ ਦੁਨੀਆ ਦਾ ਹਰ ਐਸ਼ੋ ਆਰਾਮ ਤੇ ਮਹਿੰਗੇ ਤੋਹਫੇ ਤਾਂ ਨਹੀਂ ਦਿੱਤੇ ਸੀ, ਪਰ ਆਪਣੀ ਮੁਹੱਬਤ ਦਾ ਉਹ ਮਾਣ ਜ਼ਰੂਰ ਦਿੱਤਾ ਸੀ ਕਿ ਮੈਂ ਇੱਜ਼ਤ ਨਾਲ ਉਸ ਦੇ ਨਾਲ ਖੜੀ ਹੋ ਸਕਦੀ ਸੀ। ਤਲਾਕ ਦੇ ਦੂਜੇ ਦਿਨ ਹੀ ਸੂਰਜ ਨੇ ਮੈਨੂੰ ਪੰਜ ਲੱਖ ਰੁਪਏ ਭੇਜ ਦਿੱਤੇ ਸੀ ਕਿ ਹੁਣ ਤੇਰਾ ਮੇਰੇ ਉੱਪਰ ਕੋਈ ਵੀ ਹੱਕ ਨਹੀਂ ਬਣਦਾ। ਪਰ ਮੈਂ ਹੁਣ ਆਪਣੀ ਜ਼ਿੰਦਗੀ ਵਿੱਚ ਇਕੱਲਾ ਤੇ ਉਦਾਸ ਹਾਂ। ਮੇਰੇ ਕੋਲ ਹੁਣ ਕੁਝ ਵੀ ਨਹੀਂ ਹੈ। ਮੇਰੀ ਤੁਹਾਨੂੰ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਲਾਲਚ ਵਿੱਚ ਆ ਕੇ ਕਦੇ ਵੀ ਆਪਣਾ ਘਰ ਬਰਬਾਦ ਨਾ ਕਰੋ। ਜੇਕਰ ਇਸ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਕੀਮਤੀ ਕੋਈ ਚੀਜ਼ ਹੈ ਤਾਂ ਉਹ ਇੱਕ ਅਜਿਹਾ ਇਨਸਾਨ ਹੈ ਜੋ ਤੁਹਾਨੂੰ ਸੱਚਾ ਪਿਆਰ ਕਰੇ। ਜੇਕਰ ਤੁਸੀਂ ਲੋਕ ਵੀ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਆਪਣੀ ਕੀਮਤੀ ਰਾਏ ਜ਼ਰੂਰ ਦੇਣਾ।